ਨਾ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਪੈਸੇ ਦਿੱਤੇ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੇਖੋ, ਅੱਜ ਪੰਡੋਰੀ ਵੜੈਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਵੱਲੋਂ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਅ, ਲਿਆ ਲੈ ਰਹੇ ਆ। ਇਹ ਕਿਸਾਨ ਨੂੰ ਇੱਕ ਕਰੋੜ ਤੇ ਤੀਹ ਲੱਖ ਨਾਲ ਜਿਹੜਾ ਕਮਰਸ਼ੀਅਲ ਜਗ੍ਹਾ ਇਹਦੀ ਬਣਦੀ ਹੈ ਤੇ ਉਹਦੇ ਨਾਲ ਇਹ ਜਿਹੜਾ ਧੱਕਾ ਕਰ ਰਹੀ ਆ। ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਅ, ਭਾਈ ਤੁਸੀਂ ਠੀਕ ਆ, ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਉਹਦਾ ਆਪਣਾ ਕਬਜ਼ਾ ਲੈ ਲਓ, ਕਿਸਾਨ ਲੈ ਲਓ, ਕੋਈ ਨਹੀਂ ਡੱਕਿਆ ਜਾਊਗਾ।
ਇੱਕ ਪਾਸੇ ਹੱਥਾਂ ਦੇ ਵਿੱਚ ਡੰਡੇ ਲੈ ਕੇ ਤੇ ਨਾਲ ਜੇਸੀਬੀ ਮਸ਼ੀਨਾਂ ਲੈ ਕੇ ਖੜੀ ਹੋਈ ਵੱਡੀ ਗਿਣਤੀ 'ਚ ਪੁਲਿਸ ਫੋਰਸ ਤੇ ਦੂਜੇ ਪਾਸੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜ ਕੇ ਖੜੇ ਹੋਏ ਕਿਸਾਨ। ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਪੰਡੋਰੀ ਦੀਆਂ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਲੈਣ ਦਾ ਮਾਮਲਾ ਭਖਿਆ। ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨਿਕ ਅਧਿਕਾਰੀ ਕਿਸਾਨਾਂ ਦਾ ਗੁੱਸਾ ਵੇਖ ਕੇ ਉਹਨਾਂ ਨੂੰ ਖਾਲੀ ਹੱਥ ਹੀ ਵਾਪਸ ਮੁੜਨਾ ਪਿਆ ਏ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਪੁਲਿਸ ਤੇ ਕਿਸਾਨਾਂ ਦੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ। ਦੱਸਦੀ ਕਿ ਨੈਸ਼ਨਲ ਹਾਈਵੇ ਦੇ ਲਈ ਜ਼ਮੀਨਾਂ ਤੇ ਕਬਜ਼ਾ ਲੈਣ ਦੇ ਲਈ ਇਹ ਪੁਲਿਸ ਫੋਰਸ ਪਹੁੰਚੀ ਸੀ, ਪਰ ਕਿਸਾਨਾਂ ਨੇ ਇਸ ਪੁਲਿਸ ਫੋਰਸ ਨੂੰ ਖਾਲੀ ਹੱਥ ਹੀ ਵਾਪਸ ਮੋੜਿਆ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਏ ਨੇ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੂੰ ਸਹੀ ਮੁੱਲ ਮਿਲੇਗਾ ਤਾਂ ਉਹ ਆਪਣੀਆਂ ਜ਼ਮੀਨਾਂ ਜ਼ਰੂਰ ਦੇਣਗੇ।
ਅੱਜ ਵੇਖੋ ਜੀ, ਮੈਂ ਅੰਗਰੇਜ਼ ਸਿੰਘ ਸੈਂਸਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ ਗੁਰੂ ਕਾ ਬਾਗ ਤੋਂ। ਵੇਖੋ, ਅੱਜ ਪੰਡੋਰੀ ਵੜੈਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਵੱਲੋਂ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਅ, ਲਿਆ ਲੈ ਰਹੇ ਆ, ਜਿਹੜਾ ਆਪਣਾ ਭਾਰਤਮਾਲਾ ਰੋਡ ਜਿਹੜਾ ਇਹ ਕੱਢ ਰਹੀ ਸਰਕਾਰ, ਉਹਦੇ ਵਿੱਚ ਇੱਥੇ ਅ, ਪੰਡੋਰੀ ਤੋਂ ਕਿਸਾਨ ਹੈ, ਉਹਦਾ ਸੱਤ ਕਿੱਲੇ ਜਗ੍ਹਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਅ, ਛ- ਅ, ਇਹ ਤੋਂ ਤੀਹ ਕਿੱਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਅ, ਪੈਲੀਆਂ ਦੇ ਵਿੱਚ ਜਗ੍ਹਾ, ਉੱਥੇ ਪੰਜ ਕਰੋੜ ਪੈਂਤੀ ਲੱਖ ਦਾ ਨਾ ਪੈਸੇ ਪਾਏ ਆ। ਇਹ ਕਿਸਾਨ ਨੂੰ ਇੱਕ ਕਰੋੜ ਤੇ ਤੀਹ ਲੱਖ ਨਾਲ ਜਿਹੜਾ ਕਮਰਸ਼ੀਅਲ ਜਗ੍ਹਾ ਇਹਦੀ ਬਣਦੀ ਹੈ ਤੇ ਉਹਦੇ ਨਾਲ ਇਹ ਜਿਹੜਾ ਧੱਕਾ ਕਰ ਰਹੀ ਆ। ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਅ, ਭਾਈ ਤੁਸੀਂ ਠੀਕ ਆ, ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਉਹਦਾ ਆਪਣਾ ਕਬਜ਼ਾ ਲੈ ਲਓ, ਕਿਸਾਨ ਲੈ ਲਓ, ਕੋਈ ਨਹੀਂ ਡੱਕਿਆ ਜਾਊਗਾ। ਤੇ ਪ੍ਰਸ਼ਾਸਨ ਪਰ ਉਹ ਗੱਲ ਅ, ਸੁਣਨ ਨੂੰ ਤਿਆਰ ਨਹੀਂ ਆ। ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉਤਰੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਅਸੀਂ ਜ਼ਮੀਨ ਰਿਕਵਰ ਕਰਨ ਦਿਆਂਗੇ।
ਅੱਜ ਦਾ ਕੀ ਮਾਹੌਲ ਹੈ? ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ?
ਵੇਖੋ ਜੀ, ਪੁਲਿਸ ਪ੍ਰਸ਼ਾਸਨ ਵੀ ਐਸਡੀਐਮ ਸਾਹਿਬ ਨਾਲ ਅ, ਉਹ ਗੱਲਬਾਤ ਕਰਦੇ ਪਏ ਆ, ਪਰ ਐਸਡੀਐਮ ਜਿਹੜੇ ਸਾਹਿਬ ਐਸਡੀਐਮ ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਘੁਮਾ ਫਿਰਾ ਕੇ ਜਿਹੜਾ ਉਹ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੇ।
ਸੋ ਉਹਦੇ ਤੇ ਗੱਲਬਾਤ ਚੱਲ ਰਹੀ ਆ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੋ ਹੀ ਹੈ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਬਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ, ਉਹ ਮਨੇ ਨਹੀਂ ਕਰੇਗਾ ਕਬਜ਼ਾ ਲੈਣ।
ਠੀਕ। ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
ਮੇਰਾ ਮੰਗਬੀਰ ਸਿੰਘ, ਪਿੰਡ ਮੇਰਾ ਪੰਡੋਰੀ ਵੜੈਚ।
ਕਿ ਅੱਛਾ, ਕੀ ਕੀ ਮਸਲਾ ਜੀ ਇਹ ਤੁਹਾਡੀ ਜ਼ਮੀਨ ਦਾ?
ਸਰ, ਮੇਰਾ ਮਸਲਾ, ਮੇਰੀ ਨਾ ਜ਼ਮੀਨ ਅਕਵਾਇਰ ਹੋਈ ਹੈ, ਛੇ ਕੁ ਕਿੱਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ, ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ। ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ ਛੇ ਛੇ ਸੱਤ ਕਰੋੜ ਰੁਪਈਆ ਕਿੱਲੇ ਦਾ ਵਾ, ਤੇ ਜਿਹੜਾ ਮੈਨੂੰ ਦੇਣ ਦੇ ਆ ਇਸ ਟਾਈਮ ਤੇ ਸਵਾ ਕੁ ਕਰੋੜ ਰੁਪਈਆ ਮੈਨੂੰ ਦੇਣ ਦੇ ਆ, ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲੋਂ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ।
ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਇਹਦੇ?
ਨਹੀਂ ਸਰ, ਮੇਰੇ ਖਾਤੇ ਪਾਏ ਨਹੀਂ ਪੈਸੇ ਨੇ।
ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ ਸਰ, ਇਸੇ ਕਰਕੇ ਕਿ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ, ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ।
ਅੱਛਾ। ਹੂੰ।
ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦਊਂਗਾ ਇਹਨਾਂ ਨੂੰ, ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ, ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਰ ਜਾਣਾ ਜੀ।
ਠੀਕ ਠੀਕ ਠੀਕ।
ਇੱਕ ਤਾਂ ਜਰਨੈਲ ਸਿੰਘ ਪੰਡੋਰੀ ਵੜੈਚ ਤੋਂ, ਜਿਹੜੀ ਜ਼ਮੀਨ ਦਾ ਪੋਜੈਸ਼ਨ ਲੈਣ ਆਏ ਆ।
ਹਾਂਜੀ ਹਾਂਜੀ।
ਇਹ ਜ਼ਮੀਨ ਸਾਡੀਆਂ ਜਿਹੜੀ ਦੋ ਪਾਰਟ ਹੋ ਰਹੀ ਜ਼ਮੀਨ, ਇਹਦੀ ਅੱਧੀ ਜ਼ਮੀਨ ਸਾਡੀ ਇੱਧਰ ਰਹਿ ਜਾਂਦੀ ਆ, ਅੱਧੀ ਜ਼ਮੀਨ ਇੱਧਰ ਰਹਿ ਜਾਂਦੀ ਆ। ਉਹਨੂੰ ਕੋਈ ਰਸਤਾ ਨਹੀਂ ਦੇ ਰਹੇ, ਉਹਦੀ ਕੋਈ ਪਾਈਪਲਾਈਨ ਨਹੀਂ ਦੇ ਰਹੇ, ਕੋਈ ਉਹ ਜਿਹੜੀਆਂ ਸਾਡੀਆਂ ਮੋਟਰਾਂ ਅਕਵਾਇਰ ਵਿੱਚ ਹੋਈਆਂ ਨੇ ਉਹਨਾਂ ਦਾ ਕੋਈ ਪੈਸਾ ਨਹੀਂ ਅਕਵਾਇਰ ਕੀਤਾ ਜੇ ਦੇ ਰਹੇ।
ਇੱਕ ਵਾਰਡ ਨਹੀਂ ਸਹੀ ਦੱਸਣ ਦੇ।
ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੇ ਕਿੱਦਾਂ ਆਏ ਨੇ, ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ। ਸਾਨੂੰ ਕੋਈ ਵੀ ਦੱਸਦੇ ਨਹੀਂ ਪਏ ਤੇ ਨਾ ਉਹਦਾ ਕੋਈ ਮੁਆਵਜ਼ਾ ਦੇ ਰਹੇ ਆ ਤੇ ਨਾ ਹੀ ਕੋਈ ਪੈਸੇ ਲਏ ਆ, ਧੱਕੇ ਨਾਲ ਕਬਜ਼ਾ ਲੈਣ ਆ ਗਏ ਆ। ਸਾਡੇ ਖਾਤੇ 'ਚ ਕੋਈ ਪੈਸਾ ਨਹੀਂ ਪਿਆ ਤੇ ਸਾਨੂੰ ਕਹਿੰਦੇ ਫਾਈਲਾਂ ਲਓ, ਫਾਈਲਾਂ ਜੇ ਲਾਉਂਦੇ ਆ ਤੇ ਪੈਸੇ ਨਹੀਂ ਪਾਉਂਦੇ। ਅੱਜ ਛੇ ਛੇ ਮਹੀਨੇ ਕਈਆਂ ਦੇ ਹੋ ਗਏ ਆ, ਕਈਆਂ ਦੋ ਦੋ ਮਹੀਨੇ ਹੋ ਗਏ ਆ, ਕਈਆਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਆ, ਕਈਆਂ ਨੂੰ ਮਹੀਨਾ ਮਹੀਨਾ ਹੋ ਗਿਆ। ਨਵੇਂ ਸਿਰੇ ਫੇਰ ਫਾਈਲਾਂ ਲੱਗ ਗਈਆਂ, ਫਿਰ ਨਾ ਕੋਈ ਪੈਸਾ ਪਿਆ ਨਾ ਧੇਲਾ ਪਿਆ। ਇੱਕ ਸਾਡੀ ਜ਼ਮੀਨ ਦਾ ਰੇਟ ਜ਼ਿਆਦਾ ਵਾ, ਚਾਰ ਕਰੋੜ ਰੁਪਈਆ, ਤਿੰਨ ਕਰੋੜ ਰੁਪਈਆ ਕਿੱਲੇ ਦਾ ਰੇਟ ਵਾ, ਉਹ ਸਾਨੂੰ ਇੱਕ ਇੱਕ ਕਰੋੜ ਰੁਪਈਆ ਦੇ ਰਹੇ ਨੇ ਬਣਿਆ।
ਇਹ ਪਿੱਛੋਂ ਜਾ ਕੇ ਦਸ ਕਰੋੜ ਪਾ ਰਹੇ।
ਇਕਵੰਜਾ ਲੱਖ ਦੇ ਹਿਸਾਬ ਨਾਲ ਉਹਦਾ ਕਰੈਕਟ ਰੇਟ ਆ ਰਿਹਾ ਵਾ ਤੇ ਇਹ ਸਾਨੂੰ ਅਠਾਰਾਂ ਲੱਖ ਦੇ ਹਿਸਾਬ ਨਾਲ ਸਾਨੂੰ ਪੈਸੇ ਬਣਾ ਕੇ ਦੇਈ ਜਾ ਰਹੇ ਨੇ। ਪਿੱਛੇ ਵੇਖੋ, ਜਿਹੜਾ ਉਸ ਤੋਂ ਪਿੱਛੇ ਆ, ਜਿੱਥੇ ਇਹਨਾਂ ਅਠਾਰਾਂ ਲੱਖ ਪੋਜੀਸ਼ਨ ਬਣੀ ਸੀ, ਉੱਥੇ ਸੱਤ ਕਰੋੜ ਰੁਪਈਆ ਪਾਤਾ ਹੋਇਆ। ਤੇ ਜਿੱਥੇ ਇਹਨਾਂ ਵੀ ਇਕਵੰਜਾ ਲੱਖ ਦਾ ਹੈਗਾ ਵਾ, ਉੱਥੇ ਵੀ ਸੇਮ ਰੇਟ ਵਾ।
ਰੋਡ ਤੋਂ ਪਿੱਛੇ,
ਜਿੱਥੇ ਅਠਾਰਾਂ ਲੱਖ ਕਰੈਕਟ ਰੇਟ ਵਾ, ਜਿੱਥੇ ਇਕਵੰਜਾ ਲੱਖ, ਉੱਥੇ ਵੀ ਸੇਮ ਰੇਟ ਆ। ਉਹਦਾ ਉਹਨਾਂ ਦਾ ਵੀ ਮਤਲਬ ਵੀ ਉੱਥੇ ਪੈ ਗਿਆ ਵਾ ਸੱਤ ਕਰੋੜ ਰੁਪਈਆ ਤੇ ਇੱਧਰ ਪੈ ਗਿਆ ਇੱਕ ਕਰੋੜ ਰੁਪਈਆ।
ਰੋਡ ਦੇ ਉੱਤੇ ਇੱਕ ਕਰੋੜ ਰੁਪਈਆ।
ਜਿਹੜਾ ਜੀਟੀ ਰੋਡ ਮਜੀਠਾ ਰੋਡ ਵਾ, ਉਹਦੇ ਉੱਤੇ ਇੱਕ ਕਰੋੜ ਰੁਪਈਆ ਵਾ। ਜਿਹੜਾ ਉਹ ਤੋਂ ਇੱਕ ਕਿਲੋਮੀਟਰ ਪਿੱਛੇ ਆ, ਉਹਦਾ ਜੀ ਸੱਤ ਕਰੋੜ ਰੁਪਈਆ ਰੇਟ ਆ। ਤੇ ਸਾਨੂੰ ਕੋਈ ਜੇ ਅਸੀਂ ਐਸ ਡੀ ਐਮ ਕੋ ਸਾਹਿਬ ਕੋ ਜਾਂਦੇ ਆ, ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ। ਤਹਿਸੀਲਦਾਰ ਕੋ ਜਾਂਦੇ ਆ, ਉਹ ਕਹਿੰਦੇ ਜੀ ਪਟਵਾਰੀ ਕੋ ਜਾਓ। ਪਟਵਾਰੀ ਕੋ ਜਾਂਦੇ ਆ ਜੀ, ਉਹ ਕਹਿੰਦੇ ਜੀ ਲੀਡਰ ਨੂੰ ਮਿਲੋ ਜੀ। ਉਹ ਕਹਿੰਦੇ ਬਸ ਇਸੇ ਕਰਕੇ ਨਾ ਸਾਨੂੰ ਕੋਈ ਵਾਰਡ ਬਾਰੇ ਦੱਸਦਾ ਤੇ ਨਾ ਸਾਨੂੰ ਉਹਦੇ ਚੀਜ਼ਾਂ ਬਾਰੇ। ਜੇ ਅਸੀਂ ਪੁੱਛਦੇ ਹਾਂ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿੱਦਾਂ, ਸਾਡੀ ਕਿੰਨੀ ਜ਼ਮੀਨ ਵਿੱਚ ਆਈ ਹੈ, ਕਿਸ ਕਿਹੜਾ ਨੰਬਰ ਆਇਆ, ਸਾਨੂੰ ਕੋਈ ਦੱਸਿਆ ਨਹੀਂ ਜਾਂਦਾ, ਕੋਈ ਪੁੱਛਿਆ ਨਹੀਂ ਜਾਂਦਾ।
ਇਹ ਆਪਣੀ ਸਿਹਤ ਨਾਲ ਸਿੱਧਾ ਲਈ ਜਾਂਦੇ ਆ।
ਥੱਕ ਥੱਕ ਕੇ ਜਾਈ ਜਾਂਦੇ ਆ। ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ। ਜਿੱਥੇ ਸੜਕ ਅਕਵਾਇਰ ਨਹੀਂ ਵੀ ਹੋਈ, ਉਹ ਵੀ ਥਾਂ ਵਾਹ ਕੇ ਲੋਕਾਂ ਦੇ ਝੋਨੇ ਖਰਾਬ ਕਰੀ ਜਾ ਰਹੇ ਨੇ, ਲੋਕਾਂ ਦਾ ਨੁਕਸਾਨ ਕਰੀ ਜਾ ਰਹੇ।
ਦੱਸਦੀ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਮੀਨ ਦਾ ਪਹਿਲਾਂ ਰੇਟ ਤੈਅ ਕੀਤਾ ਜਾਵੇ, ਉਸ ਤੋਂ ਬਾਅਦ ਹੀ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਲਿਆ ਜਾਵੇ। ਉਹਨਾਂ ਕਿਹਾ ਕਿ ਉਹਨਾਂ ਨੂੰ ਜ਼ਮੀਨਾਂ ਦਾ ਸਹੀ ਮੁੱਲ ਨਹੀਂ ਦਿੱਤਾ ਜਾ ਰਿਹਾ ਤੇ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.